ਹੁਣੇ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਦੇ ਬਿਆਨ ਨੂੰ ਸੁਣ ਕੇ ਜਿੱਥੇ ਮੇਰੇ ਮਨ ਨੂੰ ਇੱਕ ਭਾਰੀ ਠੇਸ ਪੁੱਜੀ। ਉਥੇ ਦੇਸ਼ ਵਿਦੇਸ਼ ਚ ਜਿੱਥੇ ਵੀ ਸਿੱਖ ਬੈਠੇ ਨੇ ਨਾਨਕ ਨਾਮ ਲੈਵਾ ਬੈਠੇ ਨੇ। ਉਹਨਾਂ ਦੇ ਮਨਾਂ ਦੇ ਉੱਤੇ ਇੱਕ ਬਹੁਤ ਵੱਡੀ ਛੱਟ ਇਸ ਬਿਆਨ ਨੇ ਮਾਰੀ। ਵਡਾਲਾ ਸਾਹਿਬ ਸਾਰੇ ਜਾਣਦੇ ਨੇ ਇੱਕ ਸਾਜ਼ਿਸ਼ ਤਹਿਤ ਨਾਗਪੁਰ ਦੇ ਇਸ਼ਾਰੇ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣਾ ਚਾਹਿਆ। ਦੋ ਹਿੱਸਿਆਂ ਦੇ ਵਿੱਚ ਤੋੜਨ ਦੀ ਇੱਕ ناکਾਮ ਕੋਸ਼ਿਸ਼ ਤੁਸੀਂ ਕੀਤੀ। ਪਰਾਜਾਲੇ ਬਿਆਨ ਨੇ ਤਾਂ ਸਮਾਜ ਨੂੰ ਵੀ ਇਹ ਦੱਸਿਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਤੇ ਇਹਨਾਂ ਦੇ ਸਾਥੀ ਸਮਾਜ ਨੂੰ ਵੀ ਦੋ ਹਿੱਸਿਆਂ ਦੇ ਵਿੱਚ ਦੇਖਦੇ ਨੇ ਕੀ ਕਹਿੰਦੇ ਨੇ ਵਡਾਲਾ ਸਾਹਿਬ ਕਹਿੰਦੇ ਸ਼ਰੂਮ ਨਹੀਂ ਅਕਾਲੀ ਦਲ ਨੇ ਇੱਕ ਗੈਰ ਸਿੱਖ ਦੀ ਲੀਗਲ ਓਪੀਨੀਅਨ ਅਕਾਲ ਤਖਤ ਸਾਹਿਬ ਤੇ ਦਿੱਤੀ ਵਡਾਲਾ ਸਾਹਿਬ ਬਹੁਤ ਐਸੇ ਗੈਰ ਸਿੱਖ ਵਕੀਲ ਨੇ ਬਹੁਤ ਐਸੇ ਗੈਰ ਸਿੱਖ ਡਾਕਟਰ ਨੇ ਹੋਰ ਵੀ ਬਹੁਤ ਖੇਤਰਾਂ ਦੇ ਵਿੱਚ ਬਹੁਤ ਐਸੇ ਗੈਰ ਸਿੱਖ ਨੇ ਜਿਨ੍ਹਾਂ ਦੀਆਂ ਕੌਮ ਨੂੰ ਬਹੁਤ ਵੱਡੀਆਂ ਸੇਵਾਵਾਂ ਨੇ ਕੀ ਤੁਸੀਂ ਉਹਨਾਂ ਦੀ ਸਾਰਿਆਂ ਦੀ ਸੇਵਾਵਾਂ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ ਕਿਉਂਕਿ ਸ਼੍ਰੀ ਅਸ਼ੋਕ ਅਗਰਵਾਲ ਜਿਹੜੇ ਮਾਨਯੋਗ ਪੰਜਾਬ ਤੇ ਹਰਿਆਣਾ ਦੇ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਹਨ ਉਹਨਾਂ ਨੇ ਜਿਹੜੀ ਓਪੀਨੀਅਨ ਦਿੱਤੀ ਹੈ ਉਹ ਦੇਸ਼ ਦੀ ਕਾਨੂੰਨ ਦੀ ਸਥਿਤੀ ਦੇ ਉੱਤੇ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਉੱਤੇ ਦਿੱਤੀ ਤੇ ਮੈਂ ਤੁਹਾਨੂੰ ਚੈਲੰਜ ਕਰਦਾ ਕਿ ਉਸ ਲੀਗਲ ਓਪੀਨੀਅਨ ਦੇ ਉੱਤੇ ਆਪਾਂ ਕਦੇ ਵੀ ਬਹਿਸ ਰੱਖ ਲੋ ਆਪਾਂ ਬਹਿਸ ਕਰਨ ਨੂੰ ਤਿਆਰ ਪਰ ਸਵਾਲ ਤਾਂ ਵੱਡਾ ਹੈ ਖੜਾ ਹੁੰਦਾ ਕਿ ਤੁਹਾਡੀ ਸੋਚ ਕਿੱਥੇ ਜਾ ਰਹੀ ਹੈ ਕੀ ਤੁਸੀਂ ਸਿੱਖੀ ਦੇ ਫਲਸਫੇ ਦੇ ਵਿਰੁੱਧ ਜਾ ਰਹੇ ਕਿਉਂਕਿ ਸਿੱਖੀ ਦਾ ਫਲਸਫਾ ਤਾਂ ਮਾਨਸ ਕੀ ਜਾਤ ਸਭੇ ਇੱਕੋ ਪਹਚਾਨ ਤੋਂ ਦਕ ਫਿਰ ਤਾਂ ਮੈਨੂੰ ਲੱਗਦਾ ਵਡਾਲਾ ਸਾਹਿਬ ਖੁਦਾ ਨਾਲ ਖਾਸ ਤਾਂ ਜੇ ਕਦੇ ਤੁਹਾਨੂੰ ਜ਼ਰੂਰਤ ਪੈ ਜੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਕਿ ਹਸਪਤਾਲ ਚ ਜਾ ਕੇ ਪੁੱਛਦੇ ਹੋ ਕਿ ਭਾਈ ਗੈਰ ਸਿੱਖ ਨਾਲ ਕੋਈ ਹੱਥ ਲਾਵੇ ਗੈਰ ਸਿੱਖ ਨਾਲ ਇਲਾਜ ਕਰੇ ਐਧੇ ਗੈਰ ਸਿੱਖ ਵਕੀਲ ਕੋਲ ਨਹੀਂ ਤੁਸੀਂ ਜਾਣਦੇ ਹੋਗੇ ਫਿਰ ਤਾਂ ਹਲਕੇ ਦੇ ਵਿੱਚ ਜਾ ਕੇ ਵੋਟਰਾਂ ਨੂੰ ਵੀ ਅਪੀਲ ਕਰੋ ਕਿ ਗੈਰ ਸਿੱਖ ਮੈਨੂੰ ਵੋਟ ਨਾ ਪਾਉਣ ਕੀ ਇਹ ਪੰਜਾਬ ਹੈ ਕੀ ਇਹ ਸਾਡੇ ਗੁਰੂ ਸੇਵਾ ਦਾ ਫਲਸਫਾ ਹੈ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਐਸੇ ਬਿਆਨ ਦੇ ਕੇ ਪੂਰੇ ਵੰਡੀਆਂ ਪਾਉਣ ਦੀ ਕੋਸ਼ਿਸ਼ ਨਾ ਕਰੋ ਬਡਾਲਾ ਸਾਹਿਬ ਤੁਹਾਨੂੰ ਆਪਣੇ ਬਿਆਨ ਦੇ ਲਈ ਤੁਰੰਤ ਪ੍ਰਭਾਵ ਨਾਲ ਮਾਫੀ ਮੰਗਣੀ ਚਾਹੀਦੀ ਕਿਉਂਕਿ ਸਿਆਸਤ ਤੇ ਤੁਹਾਡੀ ਸ਼ਰੋਮਣੀ ਅਕਾਲੀ ਦਲ ਦੇ ਖਿਲਾਫ ਬਦਨਾਮ ਕਰਨਾ ਤੁਸੀਂ ਸ਼ਰੋਮਣੀ ਅਕਾਲੀ ਦਲ ਔਰ ਮੈਂ ਸਮਝ ਸਕਦਾ ਕਿ ਤੁਸੀਂ ਕੁਝ ਦਿਨਾਂ ਤੋਂ ਕਿਉਂਕਿ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਸੀ ਇੱਕ ਵੱਡਾ ਤੂਫਾਨ ਸੀ ਸਾਜ਼ਿਸ਼ ਦਾ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹਨੂੰ ਠੱਲ ਪਈ ਤੇ ਗੁਰੂ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਤੂਫਾਨ ਦੇ ਵਿੱਚੋਂ ਕੱਢਿਆ ਤੁਸੀਂ ਮਾਇੂਸ ਹੋ ਪਰ ਆਪਣੀ ਮਾਇੂਸੀ ਦੇ ਅੰਦਰ ਗੁਰੂ ਸਾਹਿਬ ਦਾ ਫਲਸਫਾ ਜੋ ਸਾਡੇ ਪੰਜਾਬ ਦਾ ਸਾਡਾ ਕਲਚਰ ਹੈ ਜੋ ਸਾਡੇ ਪੰਜਾਬ ਦੀ ਵਿਰਾਸਤ ਹੈ ਘਟੋ-ਘਟ ਦੁਸ਼ਮਣੀ ਦੀ ਅੱਗ ਦੇ ਵਿੱਚ ਉਹਨੂੰ ਨੱਬਾਲੋ ਇੱਥੇ ਸਾਰੇ ਧਰਮਾਂ ਦਾ ਸਤਕਾਰ ਹੈ ਪੰਜਾਬੀਅਤ ਸਾਰੇ ਧਰਮਾਂ ਦੀ ਹੈ ਪੰਥ ਸਾਰੇ ਧਰਮਾਂ ਨੂੰ ਸਾਂਝੇ ਤੌਰ ਤੇ ਦੇਖਦਾ ਸੋ ਆਪਣੇ ਬਿਆਨਾਂ ਦੇ ਵਿੱਚ ਜਿਹੜੀ ਤੁਸੀਂ ਕੜਤਨ ਸ਼੍ਰੋਮਣੀ ਅਕਾਲੀ ਦਲ ਦੀ ਦਿਖਾ ਰਹੇ ਹੋ ਉਹ ਘੱਟੋ ਘੱਟ ਪੰਜਾਬ ਲਈ ਦਿਖਾਣੀ ਬੰਦ